ਹੁਣ ਛੇ ਮਹੀਨੇ ਰਹਿ ਗਏ, ਤੁਸੀਂ ਇੱਥੇ ਆ ਗਏ ਆ।
ਕਮਾਲ ਕਰ ਨੌ ਸਾਡੇ ਸਾਡੇ ਬਾਈ ਉਹ ਸੰਪਰਕ ਦੇ ਆ।
ਨਹੀਂ ਹੋਣਗੇ ਸੰਪਰਕ ਦੇ, ਤੁਸੀਂ ਪੰਜਾਹ ਵਾਰੀ ਇੱਥੇ ਆਏ ਆ ਤੁਸੀਂ। ਹੋਣਗੇ ਤੁਹਾਡੇ ਸੰਪਰਕ ਦੇ ਉਹ ਜੀ ਸਦਕੇ ਆਓ। ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਸਾਢੇ ਚਾਰ ਸਾਲ, ਠੀਕ ਹੈ ਨਾ? ਸਾਢੇ ਚਾਰ ਸਾਢੇ ਚਾਰ ਸਾਲ ਹੋ ਗਏ, ਗੁੱਸਾ ਹੁੰਦਾ ਹੀ ਆ ਯਾਰ ਫਿਰ। ਉਹ ਮੋਟਰਸਾਈਕਲ ਵੇਖ ਲਾ ਉਧਰ। ਸਾਢੇ ਚਾਰ ਸਾਲ ਹੋ ਗਏ ਤੈਨੂੰ, ਉਦੋਂ ਕਿੱਥੇ ਸੀਗਾ ਤੂੰ, ਦੱਸੀ ਮੜਾ ਜਾ। ਨਹੀਂ ਤੂੰ ਰੁਪਈਆ ਦਿੱਤਾ ਪਿੰਡ 'ਚ? ਹੁਣ ਉਧਰ ਵੇਖ ਲੈ, ਮੋਟਰਸਾਈਕਲ 'ਚ ਨਾ ਵੱਜੇ। ਬਸ ਲੰਘ ਜਾਣਾ ਹੁਣ, ਇਹਨਾਂ ਦਾ ਥਾਂ ਪਿਆ। ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਉਦੋਂ ਉਦੋਂ ਦੇ ਕਿੱਥੇ ਸੀਗੇ? ਕਰਦੇ ਪਿੱਛੇ ਕਰਦੇ। ਰਣਜੀਤ ਸਿੰਘ ਕੀ ਕਰੇ ਇਹ ਚ?
ਸਹੀ ਗੱਲ।
ਤੁਹਾਡਾ ਗੰਦ ਪਾਇਆ ਤੁਹਾਡਾ, ਜਾਣਦੇ ਕੀ ਕਰੋ ਫਿਰ। ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਤੁਹਾਨੂੰ ਸਾਢੇ ਚਾਰ ਸਾਲ ਹੋ ਗਏ ਵੜੇ ਆ ਤੁਸੀਂ। ਤੁਹਾਨੂੰ ਸਾਢੇ ਚਾਰ ਸਾਲ ਹੋ ਗਏ ਸਾਨੂੰ, ਤੁਹਾਨੂੰ ਸਾਢੇ ਚਾਰ ਸਾਲ ਹੋ ਗਏ, ਕਿੱਥੇ ਰਹੇ ਆ ਤੁਸੀਂ? ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ, ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ। ਮਰਦਾਬਾਦ, ਮੁਰਦਾਬਾਦ, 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 ਮੁਰਦਾਬਾਦ। ਆ ਵੇਖੋ ਮਨਜੀਤ ਸਿੰਘ ਬਲਾਸਪੁਰ ਭੱਜਦਾ ਆ ਜਾਂਦਾ। ਮਨਜੀਤ ਸਿੰਘ ਬਲਾਸਪੁਰ ਵੱਡਾ ਐਮਐਲਏ ਬਣਿਆ ਫਿਰਦਾ ਇਹ। ਕੜਕ ਲਿਆਈ ਮੋਟਰਸਾਈਕਲ ਕੱਢ ਕੇ ਭੱਜ ਕੇ ਲਿਆਈ। ਤੁਸੀਂ ਪਹਿਲਾਂ ਪਹਿਲਾਂ ਤੁਸੀਂ ਆਹੀ ਦੱਸੋ, ਪਹਿਲਾਂ ਤੁਸੀਂ ਆਹੀ ਦੱਸੋ, ਤੁਸੀਂ ਸਾਡੇ ਪਿੰਡ 'ਚ ਕੀਤਾ ਕੀ ਆ ਹੁਣ ਤੱਕ?
ਮੇਰੇ ਹਜੇ ਕੁੜਤੇ ਛਪਾਏ ਸੀ।
ਪੰਜ ਸਾਲ ਐਮਐਲਏ ਰਹਿ ਗਏ, ਹੁਣ ਛੇ ਮਹੀਨੇ ਰਹਿ ਗਏ, ਤੁਸੀਂ ਇੱਥੇ ਆ ਗਏ ਆ।
ਕਮਾਲ ਕਰ ਨੌ ਸਾਡੇ ਸਾਡੇ ਬਾਈ ਉਹ ਸੰਪਰਕ ਦੇ ਆ।
ਨਹੀਂ ਹੋਣਗੇ ਸੰਪਰਕ ਦੇ, ਤੁਸੀਂ ਪੰਜਾਹ ਵਾਰੀ ਇੱਥੇ ਆਏ ਆ ਤੁਸੀਂ। ਹੋਣਗੇ ਤੁਹਾਡੇ ਸੰਪਰਕ ਦੇ ਉਹ ਜੀ ਸਦਕੇ ਆਓ। ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਸਾਢੇ ਚਾਰ ਸਾਲ, ਠੀਕ ਹੈ ਨਾ? ਸਾਢੇ ਚਾਰ ਸਾਢੇ ਚਾਰ ਸਾਲ ਹੋ ਗਏ, ਗੁੱਸਾ ਹੁੰਦਾ ਹੀ ਆ ਯਾਰ ਫਿਰ। ਉਹ ਮੋਟਰਸਾਈਕਲ ਵੇਖ ਲਾ ਉਧਰ। ਸਾਢੇ ਚਾਰ ਸਾਲ ਹੋ ਗਏ ਤੈਨੂੰ, ਉਦੋਂ ਕਿੱਥੇ ਸੀਗਾ ਤੂੰ, ਦੱਸੀ ਮੜਾ ਜਾ। ਨਹੀਂ ਤੂੰ ਰੁਪਈਆ ਦਿੱਤਾ ਪਿੰਡ 'ਚ? ਹੁਣ ਉਧਰ ਵੇਖ ਲੈ, ਮੋਟਰਸਾਈਕਲ 'ਚ ਨਾ ਵੱਜੇ। ਬਸ ਲੰਘ ਜਾਣਾ ਹੁਣ, ਇਹਨਾਂ ਦਾ ਥਾਂ ਪਿਆ। ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਉਦੋਂ ਉਦੋਂ ਦੇ ਕਿੱਥੇ ਸੀਗੇ? ਕਰਦੇ ਪਿੱਛੇ ਕਰਦੇ। ਰਣਜੀਤ ਸਿੰਘ ਕੀ ਕਰੇ ਇਹ ਚ?
ਸਹੀ ਗੱਲ।
ਤੁਹਾਡਾ ਗੰਦ ਪਾਇਆ ਤੁਹਾਡਾ, ਜਾਣਦੇ ਕੀ ਕਰੋ ਫਿਰ। ਸਾਢੇ ਚਾਰ ਸਾਲ ਹੋ ਗਏ ਤੁਹਾਨੂੰ।
ਤੁਹਾਨੂੰ ਸਾਢੇ ਚਾਰ ਸਾਲ ਹੋ ਗਏ ਵੜੇ ਆ ਤੁਸੀਂ। ਤੁਹਾਨੂੰ ਸਾਢੇ ਚਾਰ ਸਾਲ ਹੋ ਗਏ ਸਾਨੂੰ, ਤੁਹਾਨੂੰ ਸਾਢੇ ਚਾਰ ਸਾਲ ਹੋ ਗਏ, ਕਿੱਥੇ ਰਹੇ ਆ ਤੁਸੀਂ? ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ, ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ। ਮਰਦਾਬਾਦ, ਮੁਰਦਾਬਾਦ, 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 ਮੁਰਦਾਬਾਦ। ਆ ਵੇਖੋ ਮਨਜੀਤ ਸਿੰਘ ਬਲਾਸਪੁਰ ਭੱਜਦਾ ਉਹ ਜਾਂਦਾ। ਮਨਜੀਤ ਸਿੰਘ ਬਲਾਸਪੁਰ ਵੱਡਾ ਐਮਐਲਏ ਬਣਿਆ ਫਿਰਦਾ ਇਹ। ਕੜਕ ਲਿਆਈ ਮੋਟਰਸਾਈਕਲ ਕੱਢ ਕੇ ਭੱਜ ਕੇ ਲਿਆਈ। ਤੁਸੀਂ ਪਹਿਲਾਂ ਪਹਿਲਾਂ ਤੁਸੀਂ ਆਹੀ ਦੱਸੋ, ਪਹਿਲਾਂ ਤੁਸੀਂ ਆਹੀ ਦੱਸੋ, ਤੁਸੀਂ ਸਾਡੇ ਪਿੰਡ 'ਚ ਕੀਤਾ ਕੀ ਆ ਹੁਣ ਤੱਕ?
ਮੇਰੇ ਹਜੇ ਕੁੜਤੇ ਛਪਾਏ ਸੀ।
ਪੰਜ ਸਾਲ ਐਮਐਲਏ ਰਹਿ ਗਏ, ਹੁਣ ਛੇ ਮਹੀਨੇ ਰਹਿ ਗਏ, ਤੁਸੀਂ ਇੱਥੇ ਆ ਗਏ ਆ।
ਉਹ ਕਮਾਲ ਕਰ ਨੌ ਸਾਡੇ ਸਾਡੇ ਬਾਈ ਉਹ ਸੰਪਰਕ ਦੇ ਆ।
ਨਹੀਂ ਹੋਣਗੇ ਸੰਪਰਕ ਦੇ, ਤੁਸੀਂ ਪੰਜਾਹ ਵਾਰੀ ਇੱਥੇ ਆਏ ਆ ਤੁਸੀਂ।
ਜਿਹੜਾ ਪਹਿਲੋਂ ਸੀ
ਹੋਣਗੇ ਤੁਹਾਡੇ ਸੰਪਰਕ ਦੇ ਉਹ ਜੀ ਸਦਕੇ ਆਓ। ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਸਾਢੇ ਚਾਰ ਸਾਲ, ਠੀਕ ਹੈ ਨਾ?
ਬਾਰਾਂ ਤੇਰਾਂ ਲੱਖ।
ਸਾਢੇ ਚਾਰ ਸਾਢੇ ਚਾਰ ਸਾਲ ਹੋ ਗਏ, ਗੁੱਸਾ ਹੁੰਦਾ ਹੀ ਆ ਯਾਰ ਫਿਰ। ਉਹ ਮੋਟਰਸਾਈਕਲ ਵੇਖ ਲਾ ਉਧਰ। ਸਾਢੇ ਚਾਰ ਸਾਲ ਹੋ ਗਏ ਤੈਨੂੰ, ਉਦੋਂ ਕਿੱਥੇ ਸੀਗਾ ਤੂੰ? ਦੱਸੀ ਮੜਾ ਜਾ। ਨਹੀਂ ਤੂੰ ਰੁਪਈਆ ਦਿੱਤਾ ਪਿੰਡ 'ਚ? ਹੁਣ ਉਧਰ ਵੇਖ ਲੈ, ਮੋਟਰਸਾਈਕਲ 'ਚ ਨਾ ਵੱਜੇ। ਬਸ ਲੰਘ ਜਾਣਾ ਹੁਣ, ਇਹਨਾਂ ਦਾ ਥਾਂ ਪਿਆ। ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਉਦੋਂ ਉਦੋਂ ਦੇ ਕਿੱਥੇ ਸੀਗੇ? ਕਰਦੇ ਪਿੱਛੇ ਕਰਦੇ। ਰਣਜੀਤ ਸਿੰਘ ਕੀ ਕਰੇ ਇਹ ਚ?
ਤੁਹਾਡਾ ਸਹੀ ਗੱਲ।
ਤੁਹਾਡਾ ਗੰਦ ਪਾਇਆ ਤੁਹਾਡਾ। ਜਾਣਦੇ ਕੀ ਕਰੋ ਫਿਰ? ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਤੁਹਾਨੂੰ ਸਾਢੇ ਚਾਰ ਸਾਲ ਹੋ ਗਏ।